ਸੀਗਾ ਆਪਣੇ ਸასი ਦਾ ਠੀਕ ਠਾਕ ਪਛਾਣਿਆ ਤੁਸੀਂ ਬਾਬਾ ਜੀ ਮੈਂ ਪਛਾਣ ਲਿਆ ਬਾਬਾ ਜੀ ਸਾਡੇ ਬੱਚੇ ਨਾਲ ਬਹੁਤ ਖੁਰਾ ਹੋਇਆ ਹੈ ਸਾਹਮਣੇ ਇਨਸਾਫ ਨਹੀਂ ਤਾਂ ਹੀ ਭણે ਫੋਨ ਲਾਇਆ ਸੀ ਇਹ ਆਪਣੇ ਪਰਿਵਾਰ ਦਾ ਬੱਚਾ ਸੀ ਬਾਬਾ ਜੀ ਬਾਬਾ ਜੀ ਮੇਰਾ ਪੁੱਤ ਜੀ ਜੀ ਸੀਗਾ ਤੇ ਆ ਮੇਰਾ ਭਰਾ ਹੈ ਇਹ ਮੇਰਾ ਮੇਕਾ ਸੀਗਾ ਮੇਰਾ ਬੇਟਾ ਸੀ ਓਕੇ ਤੇ ਓਹੋ ਬੰਦਾ ਕਿੱਥੇ ਆ ਜਿਹਨੇ ਮਰਡਰ ਕੀਤਾ ਕਿੱਥੋਂ ਦਾ ਉਹ ਉਹ ਚੁਪੀ ਰਿਹਾ ਹੈ ਯੂਪੀ ਚਲਾ ਗਿਆ ਉਹ ਨੰਨੀ ਕਹਾ ਯੂਪੀ ਦਾ ਸਿਕਾਇਤ ਓਕੇ ਉਹ ਹੁਣ ਭੱਜ ਗਿਆ ਵੇ ਪੁਲਿਸ ਦੇ ਹੱਥ ਤਾ ਨਹੀਂ ਆਇਆ ਨਹੀਂ ਨਹੀਂ ਪੁਲਿਸ ਨੇ ਫੜ ਲਿਆ ਜੀ ਨੂੰ ਓਕੇ ਓਕੇ ਕਦੋਂ ਦਾ ਫੜਿਆ ਵੇ ਉਹ ਕੋਈ ਉਹ ਤਦੋਂ ਉੱਡਣੀ ਫੜਿਆ ਸੀਗਾ ਜੀ ਤੇ ਜੇਲ੍ਹ ਭੇਜਤਾ ਆਹ ਜੇਲ੍ਹ ਭੇਜਤਾ ਹੈ ਹੋਣਾ ਉਹ ਦੋ ਦਿਨ ਦਰਮਾਣੇ ਆਇਆ ਅੱਛਾ ਜਨਕਰ ਮਾਰਦੇ ਆਗੇ ਹੂੰ ਦੇ ਕਿ ਉਹਦਾ ਕੇਸ ਇੰਨਾ ਫਾਸਟ ਲੈਗ ਤੇ ਜਾਂਦਾ ਤੁਸੀਂ ਇਹ ਦੋ ਗੱਲਾਂ ਕਰਨੀਆਂ ਮੇਰਾ ਵੀਰ ਨੰਬਰ ਕਿਸੇ ਨੂੰ ਦਿਓ ਨਾ ਸਾਨੂੰ ਇਨਫੋਰਮੇਸ਼ਨ ਆਏ ਤੇ ਦੇਣੀ ਹੈ ਵੀ ਜਦੇ ਉਹਨੂੰ ਜੇਲ ਭੇਜਦੇ ਉਹ ਜੇਲ ਕਿੱ데 ਭੇਜਦੇ ਕਿਹੜੀ ਜੇਲ ਚ ਭੇਜਦੇ ਆ ਅੱਛਾ ਹਾਂ ਦੇਖੋ ਜਿਹਦਾ ਕਾਨੂੰਨ ਤੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ ਠੀਕ ਹੈ ਜੇ ਤੁਸੀਂ ਕਾਨੂੰਨ ਨਾਲ ਚੱਲਣਾ ਕਾਨੂੰਨ ਨਾਲ ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰਿਆ ਹੋਵੇ ਉਹ ਮਰੇ ਜੇਰਾ ਆਪਾਂ ਨੂੰ ਸੁਨੇਹਾ ਨਾ ਕਿੰਨਾ ਮੂੜਿਆ ਮੁੰਡਾ ਨਾ ਜਿੱਦਾਂ ਨੇ ਜਿਹੜਾ ਕੰਮ ਕਰਕੇ ਮਾਰਿਆ ਹੈ ਮੈਨੂੰ ਉਹ ਵੀ ਉਦਾਂ ਹੀ ਮਰੇ ਐ ਤਾਂ ਪਤਾ ਕੀ ਹੈ ਬਾਈ ਕੋ ਤਾਂ ਕਿੰਨਾ ਠੀਕ ਆ ਹਸੀ ਹੈ ਬਤ ਇਹ ਜਾਨ ਨਹੀਂ ਪਹਿਲੇ ਜਿਹੜਾ ਸਾਡੇ ਆਂ ਗਏ ਉਹ ਪੁੱਛਿਆ ਜਾਂਦੇ ਮੇਰੇ ਘਰ ਦਾ ਟੀਕ ਸੋਤੇ ਜਿਹੜਾ ਤੋਂ ਬਿਮਾਰਿਆ ਤੇ ਜੋ ਮਾਰਤੀ ਕਰਨ ਸੋ ਕਰ ਬਸ ਇਹ ਕੰਨ ਨੂੰ ਫਾਂਸੀ ਦੇ ਜਾਵੇ ਕੋਈ ਨਾ ਕੋਈ ਨਾ ਪਤਾ ਫਾਂਸੀ ਆਪੂ ਸੀਆੜਾ ਕੰਮ ਆਪਰ ਤਕੜੇ ਰਿਓ ਕੋਈ ਨਾ ਆਪਾਂ ਕਰਾਂਗੇ ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਫਿਰ ਆਪਾਂ ਆਪਦਾ ਠੀਕ ਆ ਭਾਈ ਆਪਦਾ ਤਰੀਕਾ ਵਰਤ ਲਾਂਗੇ ਆਪਣੇ ਕੋਲ ਬਥੇਰੇ ਤਰੀਕੇ ਆ ਪਰ ਉਹਨੇ ਪੱਛਣਾ ਚਾਹੀਦਾ ਬੰਤਾ ਕੋਈ ਨਾ ਪੜਤਾ ਕੋਈ ਚੱਕਰ ਨਹੀਂ ਆਪਾਂ ਇਦਾਂ ਹੀ ਕਰਾਂਗੇ ਹਾਂ ਬਸ ਕੋਈ ਨਾ ਬਸ ਬਸ ਤੂੰ ਕੋ ਕੋ ਉਹ ਚੱਲ ਗਿਆ ਨਹੀਂ ਨਹੀਂ ਕੋਈ ਨਾ ਪੜਿਆ ਸੀ ਤੇਰੇ ਭਰਾ ਵੀ ਆ ਠੀਕ ਆ ਅਸੀਂ ਤੇਰੇ ਭਰਾ ਵੀ ਆ ਕੋਈ ਚੱਕਰ ਨਹੀਂ ਹੈਗਾ ਮੈਂ ਪਰੇਸ਼ਾਨ ਨਹੀਂ ਹੋਣਾ ਆਪਾਂ ਭਰਾ ਵੀ ਆ ਥੋੜੇ ਤੇ ਵੱਡੇ ਵੀ ਆ ਤੇ ਆਪਾਂ ਕੋਈ ਨਾ ਜਿਵੇਂ ਉਹਨੇ ਮਾਰਿਆ ਪਉਂ ਵੀ ਮਾਰਾਂਗੇ ਠੀਕ ਆ ਚਲੋ ਕੋਈ ਨਾ ਬਈ ਹੁਣ ਨੈਟਵਰਕ ਘਟਾ ਤੇ ਮੈਂ ਪੁੱਛਿਆ ਸੀਗਾ ਹਾਲਚਾਲ ਤੇ ਬਾਕੀ ਮੈਨੂੰ ਇੰਨਾ ਜਰੂਰ ਦੱਸ ਦਿਓ ਕਿਹੜੀ ਜੇਲ੍ਹ ਚ ਗਿਆ ਉਹ ਠੀਕ ਆ ਠੀਕ ਹੈ ਜੀ ਆਹੀ ਨੰਬਰ ਤੇ ਹਾਂਜੀ ਇਸੇ ਨੰਬਰ ਤੇ ਨੰਬਰ ਪਾਸੇ ਰੱਖ ਲਓ ਕਿਸੇ ਨੂੰ ਦਿਓ ਨਾ ਠੀਕ ਆ ਬਈ ਓਕੇ ਬਈ ਓਕੇ ਅੱਛਾ ਜੀ ਬਾਬਾ ਜੀ ਮੈਨੂੰ ਕੋਈ ਨਾ ਉਹ ਅਸੀਂ ਸਾਨੂੰ ਇਹ ਸੀ ਵੀ ਕਿਤੇ ਉਹ ਭੱਜਿਆ ਵਿਆ ਪੁਲਿਸ ਦੇ ਹੱਥ ਨਹੀਂ ਲੱਗਿਆ ਸੀ ਕਿਤੇ ਚੱਕ ਚੁੱਕ ਲੈnde ਉਹਨੂੰ ਜੇ ਤਾਂ ਉਹ ਜੇ ਤਾਂ ਉਹ ਭੱਜਿਆ ਹੁੰਦਾ ਫੇਰ ਤਾਂ ਆਪਾਂ ਉਹਦਾ ਨੁਕਸਾਨ ਕਰ ਦਿੰਦੇ ਉਹ ਪੁਲਿਸ ਦੇ ਹੱਥ 'ਚ ਤੇ ਉਹਦਾ ਐਡਰੈਸ ਐਡਰਸ ਸਾਨੂੰ ਫੇਰ ਵੀ ਤੁਸੀਂ ਦੇ ਦੇਓਗੇ ਜੁਪੀ ਜਾਂ ਕਿੱਥੇ ਉਹਦੇ ਬਾਲ ਬੱਚੇ ਜੇ ਬੱਚਾ ਸਾਡਾ ਭਤੀਜਾ ਖੋ ਲਿਆ ਪਹਿਨੇ ਆਪਾਂ ਤਾਂ ਇਨਸਾਫ ਲਈ ਹੀ ਫੋਨ ਲਾਇਆ ਤੁਹਾਨੂੰ ਹਨਾ ਜਿੱਦਾਂ ਤੁਹਾਡਾ ਭੈਣ ਬੱਚਾ ਉਹ ਉਦਾਂ ਹੀ ਸਾਡਾ ਵਾ ਉਹ ਫਿਕਰ ਸੀਗਾ ਸਾਨੂੰ ਪ੍ਰੇਮ ਸੀ ਤਾਂ ਹੀ ਅਸੀਂ ਤੁਹਾਨੂੰ ਫੋਨ ਲਾਇਆ ਨਹੀਂ ਆਪਾਂ ਕਿਸੇ ਨਾਲ ਗੱਲ ਹੀ ਨਹੀਂ ਕਰਦੇ ਪ੍ਰੇਮ ਆ ਨਾ ਕੁਛ ਕੰਮ ਦੀ ਉਲਟੀਆਂ ਕਰੀ ਜਾਂਦੀ ਤਿੰਨ ਦਿਨ ਹੋ ਗਏ ਉਹਦੀ ਭੈਣ ਨੂੰ ਉਹਦਾ ਅੱਜ ਵੀ ਕਹੀ ਜਾਂਦੀ ਭੂਆ ਜੀ ਮੇਰੇ ਭਰਾ ਨੇ ਆ ਜਾਣਾ ਪਾਪਾ ਆਪਣੇ ਨੂੰ ਇੰਨਾ ਹੌਸਲਾ ਕਰਦੀ ਐ ਆਪਾਂ ਤੁਸੀਂ ਉਹ ਨਾਲ ਨਹੀਂ ਮੇਰੇ ਵੀ ਨੇ ਆ ਜਾਣਾ ਬਾਬਾ ਅਰਵੀਰ ਹੈਗਾ ਜਾ ਕੋਈ ਨਾ ਜੇ ਕੱਲ ਨੂੰ ਭਲਕੇ ਨਾ ਇਕੱਠ ਹੋਊਗਾ ਹੋ ਸਕਦਾ ਆਪਾਂ ਬੱਚੇ ਦਾ ਇੱਕ ਦਿਨ ਵਿੱਚ ਇਕੱਠ ਹੋਊਗਾ ਉਹ ਤੇ ਕੀ ਕਰੀ ਆਪਾਂ ਬਾਹਰ ਨਹੀਂ ਹਗੇ ਤੁਹਾਡੇ ਨਾਲ ਖੜਾਂਗੇ ਜੇ ਪੁਲਿਸ ਨੇ ਨਾ ਕੋਈ ਗੱਲਬਾਤ ਕੀਤੀ ਫਿਰ ਅਸੀਂ ਉਹਦਾ ਜ਼ਰੂਰ ਇਹ ਕੰਮ ਕਰਾਂਗੇ ਜਿਹੜਾ ਉਹਨੇ ਕੀਤਾ ਫਿਰ ਤਾਂ ਸਾਡਾ ਪੁਰਗਾਲੀ ਜਾਣਾ ਹੈ ਸਾਡੇ ਪਿੰਡੋਂ ਕੰਮ ਸਾਰੇ ਨੇ ਬੱਡੇ ਹੋ ਕੇ ਜਾਣਾ ਪੁੱਛੇ ਹਾਂ ਅੱਜ ਵਸੇ ਤੇ ਲੋਡ ਦੱਸਤਾ ਅੱਜ ਉਹ ਅਸੀਂ ਕੰਮ ਕਰ ਦਾਂਗੇ ਜਿੱਥੇ ਤੁਹਾਨੂੰ ਸਾਡੀ ਲੋੜ ਹੀ ਦੱਸਦੇ ਸੀ ਉਹ ਕੰਮ ਕਰ ਦੇਣਗੇ ਠੀਕ ਆ ਬਾਈ ਠੀਕ ਆ ਬਾਈ ਓਕੇ ਬਾਈ ਓਕੇ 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 ਠੀਕ ਆ ਬਾਈ